ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗਾਂਧੀ ਹੈ ਜੀ।
ਸਰ, ਅੱਜ ਕਿੱਥੇ ਅੱਗ ਲੱਗੀ?
Sir, Lawrence Road near Bansal Sweet ਦੇ ਅੰਦਰ ਅੱਗ ਲੱਗੀ ਜੀ। ਸਾਨੂੰ 4 ਵਜੇ 5 ਮਿੰਟ ਤੇ ਇਤਲਾਹ ਆਈ ਹੈ। ਅਸੀਂ ਮੌਕੇ ਤੇ ਆਪਣੀ ਸੇਵਾ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਚਲੇ ਗਏ ਹਾਂ। ਕੁਛ ਨਾਲੇ ਨਗਰ ਨਿਗਮ ਦੀ ਗੱਡੀਆਂ ਵੀ ਪਹੁੰਚੀਆਂ ਮੌਕੇ ਤੇ। ਅੱਗ ਤੇ ਕੰਟਰੋਲ ਕੀਤਾ ਜਾ ਰਿਹਾ ਜੀ। 90 ਪੈਸੇ ਕੰਟਰੋਲ ਹੋ ਚੁੱਕਾ ਜੀ, 10 ਪੈਸੇ ਕੰਟਰੋਲ ਹੋਣ ਰਹਿ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਨਹੀਂ ਸਰ, ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹਜੇ ਤੱਕ ਜੀ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗਾਂਧੀ ਹੈ ਜੀ।
ਸਰ, ਅੱਜ ਕਿੱਥੇ ਅੱਗ ਲੱਗੀ?
Sir, Lawrence Road near Bansal Sweet ਦੇ ਅੰਦਰ ਅੱਗ ਲੱਗੀ ਜੀ। ਸਾਨੂੰ 4 ਵਜੇ 5 ਮਿੰਟ ਤੇ ਇਤਲਾਹ ਆਈ ਹੈ। ਅਸੀਂ ਮੌਕੇ ਤੇ ਆਪਣੀ ਸੇਵਾ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਚਲੇ ਗਏ ਹਾਂ। ਕੁਛ ਨਾਲੇ ਨਗਰ ਨਿਗਮ ਦੀ ਗੱਡੀਆਂ ਵੀ ਪਹੁੰਚੀਆਂ ਮੌਕੇ ਤੇ। ਅੱਗ ਤੇ ਕੰਟਰੋਲ ਕੀਤਾ ਜਾ ਰਿਹਾ ਜੀ। 90 ਪੈਸੇ ਕੰਟਰੋਲ ਹੋ ਚੁੱਕਾ ਜੀ, 10 ਪੈਸੇ ਕੰਟਰੋਲ ਹੋਣ ਰਹਿ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਨਹੀਂ ਸਰ, ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹਜੇ ਤੱਕ ਜੀ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗਾਂਧੀ ਹੈ ਜੀ।
ਸਰ, ਅੱਜ ਕਿੱਥੇ ਅੱਗ ਲੱਗੀ?
Sir, Lawrence Road near Bansal Sweet ਦੇ ਅੰਦਰ ਅੱਗ ਲੱਗੀ ਜੀ। ਸਾਨੂੰ 4 ਵਜੇ 5 ਮਿੰਟ ਤੇ ਇਤਲਾਹ ਆਈ ਹੈ। ਅਸੀਂ ਮੌਕੇ ਤੇ ਆਪਣੀ ਸੇਵਾ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਚਲੇ ਗਏ ਹਾਂ। ਕੁਛ ਨਾਲੇ ਨਗਰ ਨਿਗਮ ਦੀ ਗੱਡੀਆਂ ਵੀ ਪਹੁੰਚੀਆਂ ਮੌਕੇ ਤੇ। ਅੱਗ ਤੇ ਕੰਟਰੋਲ ਕੀਤਾ ਜਾ ਰਿਹਾ ਜੀ। 90 ਪੈਸੇ ਕੰਟਰੋਲ ਹੋ ਚੁੱਕਾ ਜੀ, 10 ਪੈਸੇ ਕੰਟਰੋਲ ਹੋਣ ਰਹਿ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਨਹੀਂ ਸਰ, ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹਜੇ ਤੱਕ ਜੀ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗਾਂਧੀ ਹੈ ਜੀ।
ਸਰ, ਅੱਜ ਕਿੱਥੇ ਅੱਗ ਲੱਗੀ?
Sir, Lawrence Road near Bansal Sweet ਦੇ ਅੰਦਰ ਅੱਗ ਲੱਗੀ ਜੀ। ਸਾਨੂੰ 4 ਵਜੇ 5 ਮਿੰਟ ਤੇ ਇਤਲਾਹ ਆਈ ਹੈ। ਅਸੀਂ ਮੌਕੇ ਤੇ ਆਪਣੀ ਸੇਵਾ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਚਲੇ ਗਏ ਹਾਂ। ਕੁਛ ਨਾਲੇ ਨਗਰ ਨਿਗਮ ਦੀ ਗੱਡੀਆਂ ਵੀ ਪਹੁੰਚੀਆਂ ਮੌਕੇ ਤੇ। ਅੱਗ ਤੇ ਕੰਟਰੋਲ ਕੀਤਾ ਜਾ ਰਿਹਾ ਜੀ। 90 ਪੈਸੇ ਕੰਟਰੋਲ ਹੋ ਚੁੱਕਾ ਜੀ, 10 ਪੈਸੇ ਕੰਟਰੋਲ ਹੋਣ ਰਹਿ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਨਹੀਂ ਸਰ, ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹਜੇ ਤੱਕ ਜੀ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗਾਂਧੀ ਹੈ ਜੀ।
ਸਰ, ਅੱਜ ਕਿੱਥੇ ਅੱਗ ਲੱਗੀ?
Sir, Lawrence Road near Bansal Sweet ਦੇ ਅੰਦਰ ਅੱਗ ਲੱਗੀ ਜੀ। ਸਾਨੂੰ 4 ਵਜੇ 5 ਮਿੰਟ ਤੇ ਇਤਲਾਹ ਆਈ ਹੈ। ਅਸੀਂ ਮੌਕੇ ਤੇ ਆਪਣੀ ਸੇਵਾ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਚਲੇ ਗਏ ਹਾਂ। ਕੁਛ ਨਾਲੇ ਨਗਰ ਨਿਗਮ ਦੀ ਗੱਡੀਆਂ ਵੀ ਪਹੁੰਚੀਆਂ ਮੌਕੇ ਤੇ। ਅੱਗ ਤੇ ਕੰਟਰੋਲ ਕੀਤਾ ਜਾ ਰਿਹਾ ਜੀ। 90 ਪੈਸੇ ਕੰਟਰੋਲ ਹੋ ਚੁੱਕਾ ਜੀ, 10 ਪੈਸੇ ਕੰਟਰੋਲ ਹੋਣ ਰਹਿ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਨਹੀਂ ਸਰ, ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹਜੇ ਤੱਕ ਜੀ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗਾਂਧੀ ਹੈ ਜੀ।
ਸਰ, ਅੱਜ ਕਿੱਥੇ ਅੱਗ ਲੱਗੀ?
Sir, Lawrence Road near Bansal Sweet ਦੇ ਅੰਦਰ ਅੱਗ ਲੱਗੀ ਜੀ। ਸਾਨੂੰ 4 4:05 ਤੇ ਤਲਾਹ ਆਈ ਹੈ। ਅਸੀਂ ਮੌਕੇ ਤੇ ਆਪਣੀ ਸੇਵਾ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਚਲੇ ਗਏ ਹਾਂ। ਕੁਛ ਨਾਲੇ ਨਗਰ ਨਿਗਮ ਦੀ ਗੱਡੀਆਂ ਵੀ ਪਹੁੰਚੀਆਂ ਮੌਕੇ ਤੇ। ਅੱਗ ਤੇ ਕੰਟਰੋਲ ਕੀਤਾ ਜਾ ਰਿਹਾ ਜੀ। 90 ਪੈਸੇ ਕੰਟਰੋਲ ਹੋ ਚੁੱਕਾ ਜੀ, 10 ਪੈਸੇ ਕੰਟਰੋਲ ਹੋਣ ਰਹਿ ਰਹਿ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਨਹੀਂ ਸਰ, ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹਜੇ ਤੱਕ ਜੀ।